ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ, ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੁਸੀਂ ਮੈਂ ਕਹਿੰਦੀ ਹਾਂ ਵੀ ਇਹ ਨਾ ਸਮਝੋ ਵੀ ਫਿਰ ਮੈਂ video ਬਣਾਉਂਦੀ ਰਹਿੰਦੀ ਹਾਂ ਨਾ, ਮੈਂ ਬਹੁਤ ਮਿਹਨਤ ਕਰਦੀ ਹਾਂ, ਸੂਟ ਵੀ ਜਿੱਦਾਂ ਸਟਿਚ ਕਰਦੀ ਹਾਂ, ਤੇ ਜਿਹੜੇ ਮੈਂ ਇਸ ਹਫ਼ਤੇ ਕੀਤੇ ਆ ਮੈਂ ਹਨਾ ਉਹ ਤੁਹਾਡੇ ਨਾਲ ਤੁਹਾਨੂੰ ਦਿਖਾਉਂਗੀ, ਤੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਿਓ ਵੀ ਮੈਂ ਉਹ ਸੂਟ ਜਿਹੜੇ ਬਣਾਏ ਆ ਕਿਸ ਤਰ੍ਹਾਂ ਦੇ ਆ, ਵੀ ਤੁਹਾਨੂੰ ਕਿੱਦਾਂ ਦੇ ਲੱਗੇ ਆ ਹਨਾ ਬਣਾਏ ਹੋਏ। ਤੇ ਬਾਕੀ ਇਹ ਮੇਰੀ ਨੂੰਹ ਜਿਹੜੀ ਆ ਇਹ ਵੀ ਤੁਹਾਨੂੰ ਕੁਛ ਦੱਸੂਗੀ ਮੇਰੇ ਬਾਰੇ, ਕਿੱਦਾਂ ਦੀ ਮੈਂ ਸਿਲਾਈ ਕਰਦੀ ਆ। ਤੇ ਮੈਂ ਨਾਲ ਨਾਲ ਨਾ ਤੁਹਾਨੂੰ ਸੂਟ ਦਿਖਾਉਂਦੀ ਆ। ਤੇ ਉਹਨਾਂ ਨੇ ਸੂਟ ਮੈਨੂੰ ਭੇਜਿਆ ਸੀਗਾ ਤੇ ਉਹਨਾਂ ਨਾਲ ਮੈਨੂੰ ਫੋਟੋ ਵੀ ਭੇਜੀ ਵੀ ਇੱਦਾਂ ਦਾ ਬਣਾਉਣਾ ਆ, ਪਰ ਮੈਂ ਪਹਿਲਾਂ ਹੀ ਹਨਾ ਬਣਾ ਚੁੱਕੀ ਸੀਗੀ। ਇਹ ਸਾਰੇ ਸੂਟ ਜਿਹੜੇ ਕਿਸੇ ਦੇ ਹੀ ਆ, ਸਾਡੇ ਸੂਟ ਨਹੀਂ ਹੈਗੇ ਇਹ। ਆਹ ਦੇਖੋ, ਇਸ ਸੂਟ ਨੂੰ ਮੈਂ ਇਸ ਤਰ੍ਹਾਂ ਲੈਸ ਲਾ ਕੇ ਨਾ, ਆਹ ਦੇਖ ਲਓ, ਇਸ ਤਰ੍ਹਾਂ ਬਣਾਇਆ ਹੈਗਾ। ਆਹ ਦੇਖ ਲਓ, ਇਹ ਲੈਸ ਲਾਈ ਆ, ਇਹ ਵਾਲਾ ਡਿਜ਼ਾਈਨ ਦੇ ਦਿੱਤਾ ਆ ਤੇ ਥੋੜ੍ਹੀ ਜਿਹੀ ਬਾਹਾਂ ਤੇ ਲਾ ਦਿੱਤੀ ਆ। ਤੇ ਇਹਦੇ ਨਾਲ ਆਪਾਂ ਇਹ ਵਾਲਾ ਜਿਹੜਾ ਪਲਾਜ਼ੋ ਆ ਇਹ ਬਣਾਤਾ ਆ ਇਸ ਤਰ੍ਹਾਂ।
ਹਾਂਜੀ, ਆਹ ਕਲਾਇੰਟ ਨੇ ਮੰਮਾ ਨੂੰ ਨੈੱਟ 'ਤੇ ਦਿਖਾਇਆ ਸੀ ਕਿ ਮੈਨੂੰ ਸੇਮ ਇਦਾਂ ਦਾ ਚਾਹੀਦਾ।
ਹਾਂ ਹਾਂ, ਮੈਂ ਫਿਰ ਉਹ ਹਨਾ ਉਹਨਾਂ ਨੂੰ ਬਣਾ ਕੇ ਇਹ ਉਹਨਾਂ ਨੇ ਡਿਜ਼ਾਈਨ ਸਾਵਾ ਬਾਅਦ ਚ ਭੇਜਿਆ ਆ ਤੇ ਮੈਂ ਇਹ ਪਹਿਲਾਂ ਹੀ ਬਣਾ ਦਿੱਤਾ ਸੀ, ਤੇ ਉਹ ਬਹੁਤ ਖੁਸ਼ ਹੋਏ ਜਦ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਦਾ ਤੁਹਾਨੂੰ ਬਣਾ ਦਿੱਤਾ ਆ ਸੂਟ ਹਨਾ।
ਹਾਂ। ਹੂੰ। ਉਹ ਸੇਮ ਇਦਾਂ ਦਾ ਹੀ ਸੀ ਮੰਮਾ ਜਿਹੜਾ ਉਹਨਾਂ ਨੇ ਕਿਹਾ।
ਹਾਂ ਹਾਂ, ਸੇਮ ਹੀ ਸੀਗਾ, ਕੱਪੜਾ ਵੀ ਇਹੀ ਸੀਗਾ ਤੇ ਡਿਜ਼ਾਈਨ ਵੀ।
ਹੂੰ।
ਇਹ ਥੋੜ੍ਹੀ ਜਿੱਦਾਂ ਉਹ ਹੈ ਵੀ ਭਾਰੀ ਆ ਤੇ ਫਿਰ ਨਾ ਮੈਂ ਥੋੜ੍ਹੀ ਮੈਨੀ ਪਾਤੀ ਵੀ ਖਰਾਬ ਨਾ ਹੋਵੇ ਹਨਾ।
ਥੋੜੇ ਹੈਲਦੀ ਆ ਨਾ। ਹੂੰ।
ਤੇ ਇਹ ਵੀ ਸੂਟ ਜਿਹੜੇ ਆ ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ, ਜਿਹੜੇ ਮੈਂ ਇਸ ਹਫ਼ਤੇ ਬਣਾਏ ਆ ਨਾ, ਮੈਂ ਸਾਰੇ ਤੁਹਾਨੂੰ ਦਿਖਾਉਂਦੀ ਆ।
ਇੱਕ ਆਹ ਸੀ, ਇੱਕ ਆਹ ਆ ਨਾ।
ਆਹ ਵਾਲਾ ਸੂਟ ਹੈ ਇੱਕ, ਆਹ ਦੇਖ ਲਓ, ਮੈਂ ਇਸ ਤਰ੍ਹਾਂ ਇਹਨੂੰ ਪਾਈਪਿੰਗ ਲਾਈ ਆ, ਆਹ ਵਾਲੀ ਇਸ ਤਰ੍ਹਾਂ ਪਾਈਪਿੰਗ ਲਾ ਕੇ ਇੱਕ ਇਹ ਵੀ ਸੂਟ ਬਣਾਇਆ, ਜਿੱਦਾਂ ਬਾਹਾਂ ਨੂੰ ਵੀ ਪਾਈਪਿੰਗ ਲਾ ਦਿੱਤੀ।
ਸਲਵਾਰ ਸੂਟ ਆਏ ਮੰਮੀ।
ਹਾਂ ਹਾਂ, ਇਹ ਸਲਵਾਰ ਸੂਟ ਆ, ਆਹ ਸਲਵਾਰ ਆ ਇਹਦੀ।
ਓਕੇ।
ਆਹ ਦੇਖੋ, ਇਹ ਨਾ ਕੱਪੜਾ ਘੱਟ ਸੀਗਾ, ਫਿਰ ਮੈਂ ਬੈਲਟ ਦਾ ਕੱਪੜਾ ਆਹ ਲਿਆਈ ਤੇ ਫਿਰ ਇਹ ਇਹ ਪਾਇਆ ਹਨਾ। ਤੇ ਇਹ ਦੋ ਸੂਟ ਇਹ ਬਣ ਗਏ। ਤੇ ਆਹ ਜਿਹੜਾ ਆ ਇਹਨੂੰ ਨਹੀਂ ਉਹਨਾਂ ਨੇ ਲਾਉਣ ਨੂੰ ਕੁਛ ਵੀ ਨਹੀਂ ਸੀ ਕਿਹਾ, ਤੇ ਮੈਂ ਇਹ ਵੀ ਸੂਟ ਇਹ ਵੀ ਸੂਟ ਸਾਰੇ ਸੂਟ ਕਿਸੇ ਦੇ ਹੀ ਆ, ਮੇਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਹਨਾ। ਇਹਦੇ ਨਾਲ ਵੀ ਇਹ ਵੀ ਸਲਵਾਰ ਸੂਟ ਹੀ ਆ, ਦੇਖੋ। ਆਹ ਦੇਖੋ। ਤੇ ਆਹ ਸੂਟ ਜਿਹੜਾ ਆ ਇਹ ਮੈਂ ਨਾ ਆਪਣੀ ਨੂੰਹ ਦਾ ਬਣਾਇਆ ਆ।
ਇਹ ਹੈਗਾ ਜ਼ਬਰਦਸਤ ਸੂਟ।
ਇਹ ਦੇਖੋ ਤੁਸੀਂ ਨਾ, ਕੱਪੜਾ ਬਹੁਤ ਮੋਟਾ, ਪਰ ਕਹਿੰਦੀ ਮੈਂ ਹਨਾ ਇਹੀ ਸੂਟ ਕਹਿੰਦੀ ਮੈਂ ਬਣਵਾਉਣਾ ਆ।
ਵਾਹ ਮੰਮੀ।
ਆਹ ਦੇਖੋ, ਫਿਰ ਨਾ ਮੈਂ ਇਹਨੂੰ ਇਸ ਤਰ੍ਹਾਂ ਆਹ ਬਟਨ ਲਾਤੇ ਆ ਤੇ ਇੱਥੋਂ ਕੱਟ ਵਾਲੀਆਂ ਬਾਹਾਂ ਬਣਾ ਕੇ ਇਸ ਤਰ੍ਹਾਂ ਮੈਂ ਇਹ ਬਣਾਤਾ ਆ ਸੂਟ ਇੱਕ ਹਨਾ।
ਸੱਚੀ ਮੈਂ ਤਾਂ ਸੋਚਿਆ ਨਹੀਂ ਸੀ ਕਿ ਮੈਂ ਇਦਾਂ ਦਾ ਸੂਟ ਬਣੂਗਾ।
ਤੇ ਥੋੜਾ ਇਹ ਕਾਜ ਤੇ ਵੀ ਲਾਤਾ, ਮੈਨੂੰ ਵਧੀਆ ਲੱਗਾ ਇਹਦੇ ਨਾਲ ਹਨਾ।
ਹੂੰ।
ਇਹਨੂੰ ਰੈੱਡ ਆਪਾਂ ਦੁਪੱਟਾ ਲੈ ਦੇਵਾਂਗੇ।
ਰੈੱਡ ਲਗਾਏ ਹੋਏ ਆ ਬਟਨ ਦਿਖਾਇਓ ਮੰਮੀ।
ਹਾਂ, ਰੈੱਡ ਲਾਏ ਆ, ਬਹੁਤ ਸੋਹਣੇ, ਮੈਨੂੰ ਤਾਂ ਬਹੁਤ ਵਧੀਆ ਲੱਗੇ ਆ।
ਮੈਨੂੰ ਤਾਂ ਇਹਦਾ ਨੈਕ ਜਿਹੜਾ ਮੰਮਾ ਨੇ ਬਣਾਇਆ ਨਾ ਬਹੁਤ ਹੀ ਮੈਨੂੰ ਵਧੀਆ ਲੱਗਿਆ, ਜ਼ਬਰਦਸਤ।
ਹਾਂ, ਆਹ ਦੇਖੋ, ਇਸ ਤਰ੍ਹਾਂ ਬਣਾਤਾ ਹੈ, ਪਿੱਛੋਂ ਵੀ ਡੀਪ ਆ, ਸੋਹਣਾ ਲੱਗਦਾ ਇਹਦੇ ਪਾਇਆ ਕਲਰ ਬਹੁਤ ਜੱਚਦਾ ਆ, ਕਿਉਂਕਿ ਇਹਦਾ ਰੰਗ ਸਾਫ਼ ਆ ਨਾ।
ਹਾਂ।
ਤੇ ਤਾਂ ਕਰਕੇ ਇਹਨੂੰ ਸਾਰੇ ਕੱਪੜੇ ਸੋਹਣੇ ਲੱਗਦੇ ਆ। ਆਹ ਇਸ ਤਰ੍ਹਾਂ ਮੈਂ ਡਿਜ਼ਾਈਨ ਜਿਹੜਾ ਬਣਾਤਾ। ਤੇ ਇਹ ਹੈਗਾ ਇਹਦਾ ਪਲਾਜ਼ੋ। ਤੇ ਮੈਨੂੰ ਕਹਿੰਦੀ ਹਾਂ ਹਾਂ ਇਹ ਪਾਕਟ ਲਾ ਦਿੱਤੀ।
ਇਹ ਮੈਂ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ ਨਾ ਮੰਮੀ ਆਪਾਂ। ਪਾਇਆ ਸੀ ਮੈਂ ਪਹਿਲਾਂ।
ਹਾਂ, ਇਹ ਆ ਬਣਾਤੀ ਆ। ਤੇ ਇੱਥੇ ਵੀ ਆਪਾਂ ਇਹਦੇ ਆਹ ਬਟਨ ਲਾ ਦਿੱਤੇ ਆ ਪਹੁੰਚਿਆਂ ਤੇ ਵੀ, ਤੇ ਇੱਧਰ ਇਹਦੇ ਆ ਪਾਕਟ ਵੀ ਲਾ ਦਿੱਤੀ ਆ ਇਸ ਤਰ੍ਹਾਂ।
ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਕਿੰਨਾ ਵਧੀਆ ਬਣਿਆ ਸੀ। ਮਈ ਦਾ ਮੰਥ ਚੱਲਦਾ ਆ ਤੇ ਮੈਂ ਇੰਨਾ ਮਤਲਬ ਕਾਫੀ ਮੋਟਾ ਹੈ ਕੱਪੜਾ ਤੇ ਮੈਂ ਪਾ ਕੇ ਇੱਥੇ ਘੁੰਮੀ ਜਾਂਦੀ ਹਾਂ ਬਗੈਰ ਪੰਖੇ ਚਲਾਏ, ਬਗੈਰ ਪੰਖਾ ਚਲਾਏ।
ਤੇ ਆਹ ਦੇਖੋ, ਆਹ ਇਹਨੇ ਲਿਆ ਤੇ ਮੈਂ ਮੈਂ ਇਹ ਵੀ ਬਣਾ ਸਕਦੀ ਆ, ਮੈਂ ਕਿਹੜਾ ਨਹੀਂ ਬਣਾ ਸਕਦੀ। ਕੀ ਉਹਨਾਂ ਨੇ ਕੀ ਕੀਤਾ ਹੋਇਆ ਆ, ਦੇਖ ਲਓ ਬਸ ਹਨਾ।
ਹਾਂਜੀ ਗਾਇਸ, ਇਹ ਹੈਗਾ।
ਮੈਂ ਤੇ ਇਹਨੂੰ ਕਿਹਾ, ਮੈਂ ਕਿਹਾ ਮੈਂ ਆਪ ਹੀ ਬਣਾ ਦੇਣਾ ਸੀ, ਪਰ ਇਹਦਾ ਜਿਹੜੀ ਜਿਹਦੇ ਤੇ ਨਿਆਣਿਆਂ ਦਾ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਹਨਾ। ਤੇ ਇੱਥੇ ਕੀ ਆ ਕਾਲਰ ਹੀ ਲਾਇਆ ਸੀ, ਮੈਂ ਇਹ ਵੀ ਬਣਾ ਹੀ ਦੇਣਾ ਸੀਗਾ ਉੱਦਾਂ ਤਾਂ। ਆਹ ਇਹਦਾ ਸਾਰਾ ਕੰਮ ਮੈਨੂੰ ਦੁਬਾਰਾ ਕਰਨਾ ਪਿਆ। ਆਹ ਇਹਦੇ ਸਾਰਾ ਤੀਰਾ ਵੀ ਘਟਾਇਆ, ਆਹ ਬਾਹਾਂ ਦੁਬਾਰਾ ਲਾਈਆਂ, ਫਿਰ ਮੈਂ ਆਹ ਕਫ ਇਹਦੇ ਦੁਬਾਰਾ ਹਨਾ ਸਾਰੇ ਲਾਏ, ਹਲੇ ਧਾਗੇ ਧੁੱਗੇ ਕੱਟਣ ਵਾਲੇ ਪਏ।
ਹੂੰ ਮਤਲਬ ਮੋਸਟਲੀ ਪੂਰਾ ਹੀ ਸਟਿਚ ਕੀਤਾ ਦੁਬਾਰਾ ਹੀ।
ਹਾਂ, ਤਾਂ ਇਹਦੀਆਂ ਲੂਪੀਆਂ ਵੀ ਮੈਂ ਦੁਬਾਰਾ ਲਾਈਆਂ ਸਾਰੀਆਂ ਹੀ ਹਨਾ, ਤੇ ਸਾਰੀਆਂ ਇਹਦੀਆਂ ਸੀਣਾ ਇਹਦੀਆਂ ਵੀ ਪੱਕੀਆਂ ਕੀਤੀਆਂ।
ਹੂੰ
ਇਹਦੇ ਨਾਲੋਂ ਤਾਂ ਇਹੀ ਚੰਗਾ ਆ ਵੀ ਆਪਾਂ ਹਨਾ ਕੱਪੜਾ ਲੈ ਕੇ ਖੁਦ ਬਣਾ ਲਈਏ ਜੇ ਸਾਨੂੰ ਆਉਂਦਾ ਆ ਸਿਲਾਈ ਕਰਨਾ।
ਆਹ ਵਾਲਾ। ਹਾਂਜੀ, ਆ ਕੋਡ ਸੈੱਟ ਹੈਗਾ ਜੀ ਆਹ ਵਾਲਾ।
ਹਾਂ, ਤੇ ਮੈਂ ਤਾਂ ਮੈਨੂੰ ਪਤਾ ਆ ਵੀ ਮੈਂ ਇਸ ਤਰ੍ਹਾਂ ਬਣਾ ਸਕਦੀ ਆ। ਤੇ
ਸ਼ਾਇਦ ਮੰਮੀ ਇਹ ਤੋਂ ਵੀ ਬੈਟਰ ਬਣਾਉਂਦੇ ਆ ਨਾ ਮੰਮਾ।
ਹਾਂ, ਤੇ ਮੈਂ ਕਹਿੰਦੀ ਆ ਵੀ ਜੇ ਕਿਸੇ ਨੇ ਸੂਟ ਸਾਡੇ ਕੋਲ ਸਟਿਚ ਕਰਾਉਣੇ ਹੋਣ ਤੇ ਸਾਨੂੰ ਦੱਸ ਸਕਦੇ ਆ, ਅਸੀਂ ਕੱਪੜਾ ਲੈ ਕੇ ਉਹਨਾਂ ਦੇ ਐਡਰੈਸ 'ਤੇ ਸੂਟ ਆਪਣੇ ਸਟਿਚ ਕਰਕੇ ਤੇ ਭੇਜ ਸਕਦੇ ਆ।
ਹਾਂਜੀ, ਤੁਹਾਡੀ ਚੁਆਇਸ ਦੇ ਅਕੋਰਡਿੰਗ ਸੂਟ ਬਣੂਗਾ, ਜਿਵੇਂ ਤੁਸੀਂ ਚਾਹੁੰਦੇ ਹੋ ਨਾ।
ਹਾਂ ਬਿਲਕੁਲ। ਹਾਂ, ਉਸ ਤਰ੍ਹਾਂ ਦੇ ਸੂਟ ਅਸੀਂ ਸਟਿਚ ਕਰਕੇ ਤੁਹਾਨੂੰ ਤੁਹਾਡੇ ਐਡਰੈਸ 'ਤੇ ਅਸੀਂ ਭੇਜ ਸਕਦੇ ਹਾਂ।
ਹਾਂਜੀ ਹਾਂਜੀ। ਪਹਿਲੀ ਗੱਲ ਇੰਨੀ ਗਰਮੀ ਆ ਕਿਤੇ, ਆਹ ਦੇਖ ਲਓ ਪੰਖਾ ਵੀ ਬੰਦ ਕਰ ਦਿੰਦੇ ਆ ਮੰਮੀ ਕਿ ਆਵਾਜ਼ ਨਾ ਆਵੇ video 'ਚ, ਵੀ ਸਾਡੀ ਆਡੀਅੰਸ ਨੂੰ ਇੱਕਦਮ ਕਲੀਅਰ ਸੁਣੇ ਤੇ ਪੂਰੀ ਸਮਝ ਆਵੇ। ਤੇ ਇੰਨੀ ਮਿਹਨਤ ਕਰਦੇ, ਉਹ ਬਾਹਰ ਉੱਥੇ ਮਸ਼ੀਨ ਲਾ ਲੈਂਦੇ ਆ ਵੀ ਚੱਲ ਮਾੜੀ ਮੋਟੀ ਬਾਹਰੋਂ ਹਵਾ ਆਊਗੀ। ਇੰਨੇ ਗਰਮੀ 'ਚ ਮੰਮੀ ਕੱਪੜੇ ਸੀਂਦੇ, ਫਿਰ video ਸ਼ੂਟ ਕਰਦੇ, ਫਿਰ ਅਪਲੋਡ ਕਰਦੇ। ਤੁਸੀਂ ਮੇਰੀ ਮੰਮਾ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਹਦੇ ਨਾਲ ਮੰਮੀ ਨੂੰ ਬੜੀ ਜ਼ਿਆਦਾ ਖੁਸ਼ੀ ਮਿਲਦੀ ਆ। ਤੇ ਮੰਮੀ ਮੰਮੀ ਤਾਂ ਫਿਰ ਮੈਂ ਮੈਂ ਕਹਿੰਦੀ ਦੋ ਘੰਟੇ ਹੋਰ ਗਰਮੀ 'ਚ ਬੈਠ ਕੇ ਸੀ ਸਕਦੇ ਆ। ਇੰਨਾ ਮੰਮੀ ਨੂੰ ਨਾ ਪਾਵਰ ਮਿਲਦੀ ਆ ਸਬਸਕ੍ਰਾਈਬਰ ਦੇ ਨਾਲ। ਤੇ ਹੁਣ ਲੱਗੇ ਦੁਬਾਰਾ ਤਹਿਆਂ ਲਾਉਣ ਕੱਪੜੇ ਦੀਆਂ। ਪਹਿਲਾਂ ਤਹਿਆਂ ਲਗਾਈਆਂ, ਫਿਰ ਖੋਲ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਏ ਕੱਪੜੇ। ਤੇ ਹੋਰ ਵੀ ਕਾਫੀ ਹਲੇ ਸਟਿਚ ਕਰਨ ਵਾਲੇ ਆ ਤੇ ਗਰਮੀ ਵੀ ਬਹੁਤ ਆ।
ਹਾਂ, ਉਹ ਤੁਹਾਨੂੰ ਫੇਰ ਦਿਖਾ ਦਾਂਗੇ।
ਹਾਂਜੀ, ਤੇ ਤੁਸੀਂ ਵੱਧ ਤੋਂ ਵੱਧ video ਨੂੰ ਸ਼ੇਅਰ ਕਰਨਾ ਆ। ਤੇ ਅਸੀਂ ਇੰਨਾ ਇੰਨਾ ਕੁਛ ਕਰਦੇ ਹਾਂ, ਇੰਨਾ ਟਾਈਮ ਲੱਗਦਾ ਸਟਿਚਿੰਗ ਕਰਨ ਨੂੰ, ਤੇ ਵੀ ਤੁਸੀਂ ਦੋ ਮਿੰਟ, ਇੱਕ ਮਿੰਟ ਵੀ ਨਹੀਂ ਲੱਗਦਾ, ਮੈਂ ਕਹਿੰਦੀ ਇੱਕ ਸੈਕਿੰਡ ਵੀ ਨਹੀਂ ਲੱਗਦਾ ਸਬਸਕ੍ਰਾਈਬ ਕਰਨ ਨੂੰ। ਤੁਸੀਂ ਵੀ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੁਸੀਂ ਤਾਂ ਪੰਖੇ ਥੱਲੇ ਬੈਠੇ ਹੋਣੇ ਜਾਂ ਓਬਵੀਅਸ ਹੈ ਕਿ ਤੁਸੀਂ ਏਸੀ ਥੱਲੇ ਵੀ ਬੈਠੇ ਹੋਣੇ ਤੇ ਮਾੜਾ ਜਿਹਾ ਸਬਸਕ੍ਰਾਈਬ ਵੀ ਕਰਨਾ ਹੈ। ਸੂਟ ਦਿਖਾਇਓ ਜਿਹੜਾ ਤੁਹਾਡੇ ਹੱਥ 'ਚ ਆ ਪਜਾਮਾ।
ਲੈ।
ਇਹਦੇ ਪਿੱਛੇ ਨਾ ਇੱਕ ਰਾਜ਼ ਹੈ, ਮੈਂ ਤੁਹਾਨੂੰ ਦੱਸਣਾ ਸੀ, ਮੈਨੂੰ ਚੇਤਾ ਭੁੱਲ ਗਿਆ। ਰਾਜ਼ ਇਹ ਆ ਕਿ ਮੈਂ ਬਾਹਰੋਂ ਲਿਆ ਇਹੀ ਨਾਇਰਾ ਕੱਟ ਸੂਟ ਤੇ ਪੰਦਰਾਂ ਸਤਾਰਾਂ ਸੌ ਰੁਪਏ ਦਾ ਸੀ। ਕੱਪੜਾ ਵੀ ਕਿਸੇ ਕੰਮ ਦਾ ਨਹੀਂ ਹੁੰਦਾ ਹੈ, ਜਿੱਦਾਂ ਜੋਹਰ ਜੱਟ ਦਾ ਵੀ ਮਤਲਬ ਪਿਓਰ ਨਹੀਂ ਹੁੰਦਾ, ਐਵੇਂ ਹੀ ਹੁੰਦਾ ਹੈ ਨਾ, ਹਲਕਾ ਜਿਹਾ।
ਹਾਂ, ਤੇ ਉਹਦਾ ਪਲਾਜ਼ੋ ਵੀ ਦੇਖ ਕੇ ਕਿੱਦਾਂ ਦਾ ਸੀ, ਸਾਰੇ ਧਾਗੇ ਖਿਲਰੇ ਫਿਰਦੇ ਸੀਗੇ।
ਹਾਂ, ਤੇ ਉਹਨੂੰ ਵੀ ਪੂਰਾ ਹੀ ਪ੍ਰੋ ਪੂਰਾ ਹੀ ਸਾਰਾ ਹੀ ਮੋਸਟਲੀ ਹੁਣ ਦੁਬਾਰਾ ਅਲਟਰਨੇਸ਼ਨ ਕੀਤਾ ਮੰਮਾ ਨੇ, ਪੂਰਾ ਅਲਟਰ ਕੀਤਾ। ਤੇ ਮਤਲਬ ਅਲਟਰ ਦੇ ਵੀ ਕਿੰਨੇ ਪੈਸੇ ਲੱਗਦੇ ਉੱਤੇ। ਚੱਲ ਮੰਮਾ ਨੂੰ ਆਉਂਦਾ ਹੈ, ਮੰਮਾ ਨੇ ਵਧੀਆ ਤਰੀਕੇ ਨਾਲ ਕੀਤਾ, ਨਹੀਂ ਤਾਂ ਮੇਰਾ ਹੋਰ ਕਿੰਨਾ ਖਰਚਾ ਹੋਣਾ ਸੀ ਉੱਤੇ। ਤੇ ਆਹ ਮੰਮੀ, ਤੂੰ ਤੁਹਾਡੇ ਆਈਡੀਆ ਨਾਲ ਕਿੰਨੇ ਕੁ ਦਾ ਬਣਿਆ ਹੋਊਗਾ ਪੂਰਾ ਸੂਟ, ਬਟਨ ਬੁਟਨ ਲਗਾ ਕੇ?
ਆ ਤੁਸੀਂ ਹੁਣ ਦੇਖ ਲਓ ਵੀ ਸਟਿਚਿੰਗ ਦਾ ਹੀ ਇੰਨੇ ਪੈਸੇ ਹੈਗੇ ਆ, ਤਾਂ ਬਾਕੀ ਕੱਪੜੇ ਦਾ ਤਾਂ ਅਲੱਗ ਆ ਨਾ ਰੇਟ।
ਹਾਂ, ਨਾਰਮਲ ਸੂਟ ਦੇ ਇੰਨੇ ਆ ਤੇ ਫਿਰ ਮਤਲਬ ਕੋਈ ਡਿਜ਼ਾਈਨ ਪਾਉਣਾ ਹੋਵੇ।
ਹਾਂ, ਆ ਦੇਖੋ, ਜੇ ਤੁਸੀਂ ਵੀ ਇਸ ਤਰ੍ਹਾਂ ਬਣਾਉਣੇ ਹੋਵੇ ਤਾਂ ਸਾਨੂੰ ਕਹਿ- ਦੱਸ ਸਕਦੇ ਆ, ਤਾਂ ਆਪਾਂ ਜ਼ਰੂਰ ਤੁਹਾਨੂੰ ਬਣਾ ਕੇ ਸੂਟ ਭੇਜਾਂਗੇ, ਹਨਾ।
ਹਮ। ਉਦੋਂ ਨਾ ਮੈਂ ਬੜੀ ਮਤਲਬ ਡਿਸਅਪੁਆਇੰਟ ਹੋਈ ਸੀ ਉਸ ਸੂਟ ਤੋਂ।
ਹਮ।
ਮੰਮਾ ਕਹਿੰਦੇ, ਦੱਸ ਤੂੰ ਇੱਦਾਂ ਦਾ ਪਾਉਣਾ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਹੈ ਨਾ, ਤੇ ਮੈਂ ਤੈਨੂੰ ਸੇਮ ਇੱਦਾਂ ਦਾ ਹੀ ਬਣਾ ਦਿੰਦੀ। ਪਰ ਉਸ ਵੇਲੇ ਆਪਾਂ ਕਿਤੇ ਵਿਆਹ 'ਚ ਜਾਣਾ ਸੀ ਸ਼ਾਇਦ ਨਾ, ਤੇ ਫਿਰ ਸਾਨੂੰ ਐਮਰਜੈਂਸੀ ਲੈਣਾ ਪਿਆ, ਅਦਰਵਾਈਜ਼ ਮੈਂ ਮੰਮੀ ਤੋਂ ਹੀ ਬਣਵਾਉਣਾ ਸੀ।
ਹਮ।
ਪਰ ਹੁਣ ਇਸ ਸੂਟ ਤੋਂ ਬਾਅਦ ਤਾਂ ਮੈਂ ਕਦੀ ਨਹੀਂ ਲੈਣਾ ਕੋਈ ਵੀ, ਜਿਹੜਾ ਵੀ ਮੈਨੂੰ ਪਸੰਦ ਆਇਆ ਜਾਂ ਜੋ ਵੀ ਟ੍ਰੈਂਡਿੰਗ 'ਚ ਹੋਇਆ। I hope ਕਿ ਮੰਮੀ ਬਣਾ ਸਕਦੇ ਆ।
ਹਾਂ, ਮੈਂ ਬਿਲਕੁਲ ਬਣਾ ਸਕਦੀ।
ਹਾਂਜੀ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਜੋ ਵੀ ਤੁਹਾਨੂੰ ਵਧੀਆ ਲੱਗਦਾ ਜਾਂ ਜੋ ਵੀ ਸੂਟ ਤੁਹਾਨੂੰ ਸਾਡੇ ਸੂਟਾਂ 'ਚ ਸੀਤਾ ਹੋਇਆ ਵਧੀਆ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.